ਰਹਿਣਾ। ਕੋਈ waheguru waheguru ਬੈਠਾ ਕਰਦਾ ਹੋਵੇ, ਜਿੰਨੀ ਦੇਰ ਤੱਕ ਸੁਰਤ ਦੇ ਵਿੱਚ ਉਹ ਜਾਪ ਸਿਮਰਨ ਨਹੀਂ ਬਣੇਗਾ, ਜਿੰਨੀ ਦੇਰ ਤੱਕ ਹਿਰਦੇ 'ਚ ਯਾਦ ਨਹੀਂ ਚੱਲੇਗੀ, waheguru ਕਹਿਣਾ ਕਹਿਣਾ ਵੀ ਬੜਾ ਔਖਾ ਲੱਗੇਗਾ, ਕਿਹਾ ਨਹੀਂ ਜਾਏਗਾ ਤੇ ਆਨੰਦ ਨਹੀਂ ਬਣੇਗਾ। ਕੋਈ ਗੁਰਬਾਣੀ ਦਾ ਪਾਠ ਕਰਦਾ ਹੋਵੇ, ਗੁਰਬਾਣੀ ਸਤਿਗੁਰੂ ਦੀ ਗਾਉਂਦਾ ਹੋਵੇ, ਜੇ ਗੁਰਬਾਣੀ ਨੇ ਸਿਮਰਨ ਨੂੰ ਨਾ ਚਲਾਇਆ, ਆਪ ਜੀ ਦੇ ਪਾਠ ਕੀਤੇ ਨੇ, ਸਿਮਰਨ ਨੂੰ ਨਾ ਚਲਾਇਆ ਸੁਰਤ ਦੇ ਵਿੱਚ, ਤੇ ਸੱਚ ਜਾਣਿਓ ਪੜ੍ਹਦੇ ਤੇ ਗੁਰਬਾਣੀ ਪਏ ਹੋਵੋਗੇ, ਪਰ ਮਨ ਕਿਤੇ ਹੋਰ ਘੁੰਮਦਾ ਹੋਏਗਾ ਤੇ ਸੋਚੋਗੇ, ਯਾਰ ਇਹ ਪਾਠ ਸ਼ਾਇਦ ਮੈਂ ਹੀ ਕੀਤਾ, ਕੀ ਮੈਂ ਕਰਕੇ ਵੀ ਗਿਆ ਕਦੀ? ਇਸੇ ਢੰਗ ਨਾਲ ਇਹ ਧਿਆਉਣਾ, ਅਰਾਧਨਾ, ਪੂਜਾ ਕਰਨੀ, ਪ੍ਰੇਮ ਕਰਨਾ, ਇਹ ਸਾਰੀਆਂ ਅਲੱਗ-ਅਲੱਗ ਅਵਸਥਾਵਾਂ ਨੇ, ਅਲੱਗ-ਅਲੱਗ ਸਾਧਨਾਵਾਂ ਨੇ। ਜੇ ਕੋਈ ਸਿਮਰਨ ਨਹੀਂ ਕਰੇਗਾ ਗੋਬਿੰਦ ਦਾ, ਉਸ ਗੋਬਿੰਦ ਦਾ, ਉਸ ਆਸਰੇ ਦਾ, ਉਨੀ ਦੇਰ ਤੱਕ ਜਿਹੜਾ ਏ ਉਹ ਪਰਮਾਤਮਾ ਨੂੰ ਨਿਕਟ ਨਹੀਂ ਪੇਖ ਸਕੇਗਾ, ਨੇੜੇ ਨਹੀਂ ਵੇਖ ਸਕੇਗਾ। ਉਹ ਵੇਖ ਲਏਗਾ ਦੁਸ਼ਮਣ ਨੂੰ, ਉਹ ਵੇਖ ਲਏਗਾ ਕਿਸੇ ਵੈਰੀ ਨੂੰ, ਉਹ ਵੇਖ ਲਏਗਾ ਕੂੜਾ ਕਰਕਟ ਤੱਕ ਵੀ ਦੇਖ ਲਏਗਾ, ਪਰ ਉਸ ਪਰਮਾਤਮਾ ਨੂੰ ਨਿਕਟ ਨਹੀਂ ਪੇਖ ਸਕੇਗਾ। ਫਿਰ ਇਹਦੇ ਵਿੱਚ, ਇਹਨਾਂ ਪੰਕਤੀਆਂ ਦੇ ਵਿੱਚ ਅਸੀਂ ਜਦੋਂ ਸਤਿਗੁਰੂ ਕੋ ਬਹਿੰਦੇ ਹੁੰਦੇ ਸੀ ਨਾ, ਤੇ ਸਤਿਗੁਰੂ ਕੋ ਬਹਿਣ ਦਾ ਇੱਕ ਢੰਗ ਏ ਜਿਹੜਾ ਅਸੀਂ ਭੁੱਲ ਗਏ ਹਾਂ। ਅਸੀਂ ਸਤਿਗੁਰੂ ਕੋ ਹੁਣ ਬਹਿੰਦੇ ਹਾਂ, ਜਿੱਦਾਂ ਹੁਣ ਆਪ ਜੀ ਬੈਠੇ ਹੋ, ਇਹ ਇੱਕ ਬਹਿਣਾ ਏ, ਇਹ ਸੰਗਤ ਦੇ ਵਿੱਚ ਬਹਿਣ ਦਾ ਇੱਕ ਢੰਗ ਏ ਕਿ ਆਪ ਜੀ ਬੜੇ ਧਿਆਨ ਨਾਲ, ਬੜੇ ਪ੍ਰੇਮ ਪੂਰਵਕ ਸਰਵਣ ਕਰ ਰਹੇ ਹੋ। guru ਪਿਤਾ ਕੋ ਬਹਿਣ ਦਾ ਇੱਕ ਢੰਗ ਏ ਕਿ guru ਪਿਤਾ ਕੋ ਜਦੋਂ ਬਹਿਣਾ ਏ ਨਾ, ਜਿਵੇਂ ਮੰਨ ਲਓ ਕੋਈ ਸ਼ਬਦ ਸੁਣਦੇ ਹੋਵੋ ਜਾਂ ਪਾਠ ਕਰਦੇ ਹੋਵੋ, ਉਸ ਬਾਣੀ ਦੇ ਜੋ ਸਤਿਗੁਰੂ ਕਹਿੰਦੇ ਨੇ, ਅੰਦਰ ਚਾਅ ਹੋਣਾ ਚਾਹੀਦਾ ਕਿ ਸਤਿਗੁਰੂ ਦੇ ਐਸ ਸ਼ਬਦ ਦੇ ਅਰਥ ਕੀ ਹੁੰਦੇ। ਚਲੋ ਅੱਜ ਹੀ ਜਿਵੇਂ ਗੁਰਸਿੱਖਾਂ ਦਾ ਆਨੰਦ ਕਾਰਜ ਹੋਇਆ, ਇੱਕ ਸ਼ਬਦ ਪੜ੍ਹਿਆ ਸੀ, ਹੱਬੇ ਸਾਕ ਕੁੜਾਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਇਹ ਹੱਬੇ ਕੀ ਹੁੰਦਾ? ਹੱਬੇ ਦਾ ਅਰਥ ਕੀ ਹੁੰਦਾ? ਕਿਹਨੂੰ ਕਿਹਨੂੰ ਪਤਾ ਏ? ਇਹ ਕਿਹੜੀ ਭਾਸ਼ਾ ਦਾ ਸ਼ਬਦ ਏ? ਕੁਝ ਨਹੀਂ ਪਤਾ। ਅੰਦਰ ਚਾਅ ਤੇ ਹੋਣਾ ਚਾਹੀਦਾ ਨਾ। ਆਪ ਜੀ ਦੇ ਪੁੱਤਰ ਜਿਹੜੇ ਨੇ ਉਹ ਕਮਾਈ ਕਰਨ ਲੱਗ ਜਾਂਦੇ, ਆਪ ਜੀ ਨੂੰ ਇੱਕ ਫੋਨ ਲੈ ਦਿੰਦੇ, ਫੋਨ ਚਲਾਉਣਾ ਸਿੱਖ ਲੈਂਦੇ ਹੋ, ਉਂਗਲਾਂ ਮਾਰਨੀਆਂ ਸਿੱਖ ਲੈਂਦੇ ਹੋ, ਸਿੱਖ ਲੈਂਦੇ ਹੋ ਨਾ। ਉਹ ਕਿੱਥੋਂ ਬੰਦ ਕਰਨਾ, ਕਿੱਥੋਂ ਚਲਾਉਣਾ, ਕਿਵੇਂ। ਅਸੀਂ ਤੇ ਬਾਪੂਆਂ ਨੂੰ ਫੇਸਬੁੱਕਾਂ ਚਲਾਉਂਦੇ ਵੇਖਿਆ।
ਮਾਤਾਵਾਂ ਚਲਾਉਂਦੀਆਂ ਨੇ ਨਾ, ਭਾਵੇਂ ਕੁਝ ਨਾ ਕਰਨਾ ਆਉਂਦਾ ਹੋਵੇ, ਉਹ ਫੋਨ ਨੂੰ ਚਲਾਉਣਾ ਸਿੱਖ ਲੈਂਦੇ ਆ। ਪਰ ਸਤਿਗੁਰੂ ਕਹਿੰਦੇ ਕੀ ਨੇ, ਇਹ ਚਾਅ ਨਹੀਂ ਬਣਦਾ, ਤੜਫ ਨਹੀਂ ਉੱਠਦੀ, ਅੰਦਰ ਧੂਹ ਨਹੀਂ ਪੈਂਦੀ ਕਿ ਹੇ ਸਤਿਗੁਰੂ, ਮੈਨੂੰ ਕਹਿ ਕੀ ਗਏ, ਮੈਨੂੰ ਸਮਝ ਨਹੀਂ ਆਈ। ਆਪ ਜੀ ਦਾ ਛੋਟਾ ਜਿਹਾ ਬੱਚਾ ਹੋਵੇ, 3 ਸਾਲ ਨਾ ਬੋਲੇ, 4 ਸਾਲ ਨਾ ਬੋਲੇ, ਤੇ ਫਿਕਰ ਹੁੰਦੀ ਹੈ ਨਾ ਕਿ ਬੱਚਾ ਬੋਲਿਆ ਕਿਉਂ ਨਹੀਂ। ਜੇ ਉਹ ਨਾ ਸੁਣੇ ਤੇ ਫਿਕਰ ਕਰਦੇ ਹੋ ਕਿ ਬੱਚਾ ਸੁਣਦਾ ਕਿਉਂ ਨਹੀਂ। ਤੇ ਆਪ ਜੀ ਨੂੰ ਕਿੰਨੇ ਸਾਲ ਹੋ ਗਏ guru ਦੀ ਸੁਣਦੇ ਨਹੀਂ ਹੋ, ਕੀ ਫਿਕਰ ਨਹੀਂ ਉਤਪੰਨ ਹੁੰਦੀ? ਆਪ ਜੀ ਨਹੀਂ ਸੁਣ ਰਹੇ, ਆਪ ਜੀ ਦੇ ਬੱਚੇ ਨਹੀਂ ਸੁਣ ਰਹੇ, ਫਿਰ ਉਹਨਾਂ ਨੂੰ ਇਦਾਂ ਹੀ ਵਿਗਾੜ ਰਹੇ ਹੋ। ਵਿਗਾੜ ਵੀ ਆਪ ਜੀ ਰਹੇ ਹੋ, ਲੋਭ ਆਪ ਜੀ ਸਿਖਾ ਰਹੇ ਹੋ, ਹੰਕਾਰ ਆਪ ਜੀ ਸਿਖਾ ਰਹੇ ਹੋ, ਕਿਉਂਕਿ ਗੁਰੂ ਨਾਨਕ ਦੇ ਕਹੇ ਮੁਤਾਬਕ ਗ੍ਰਿਹਸਤ ਨਹੀਂ ਹੈ, ਗੁਰੂ ਨਾਨਕ ਦੇ ਕਹੇ ਮੁਤਾਬਕ ਸਾਡਾ ਜੀਵਨ ਨਹੀਂ ਹੈ। ਗੁਰੂ ਨਾਨਕ ਕਹਿੰਦੇ ਸੀ, ਸਦਾ ਸਭ ਨੂੰ ਮਿੱਠਾ ਬੋਲੀਂ। ਕੀ ਅਸੀਂ ਸਭ ਨਾਲ ਮਿੱਠਾ ਬੋਲਦੇ? ਅਸੀਂ ਤੇ ਮਾਂ ਨਾਲ ਨਹੀਂ ਮਿੱਠਾ ਬੋਲਦੇ। ਬੇਅੰਤ ਬਾਤਾਂ ਸੀ ਜਿਹੜੀਆਂ ਗੁਰੂ ਨਾਨਕ ਨੇ ਕਹੀਆਂ ਸੀ, ਅਸੀਂ ਮੰਨੀਆਂ ਨਹੀਂ। ਆ ਰਾਤੀਂ ਗੁਰਸਿੱਖ ਸਾਰੇ ਗੱਲ ਕਰਦੇ ਪਏ ਸੀ, ਅੰਮ੍ਰਿਤ ਵੇਲੇ ਦੀ ਬਾਤ ਹੋ ਰਹੀ ਸੀ, ਤੇ ਇੱਥੇ ਗੁਰਸਿੱਖ ਬੈਠੇ ਨੇ, ਉਹਨਾਂ ਦਾ ਨਿੱਕਾ ਜਿਹਾ ਭਚੰਗੀ ਏ, ਤੇ ਅਸੀਂ ਕਹਿ ਰਹੇ ਸੀ, ਉਹਨੂੰ ਪੁੱਛ ਰਹੇ ਸੀ, ਛੋਟਾ ਜਿਹਾ ਏ, ਕੁਝ ਕੁ ਸਾਲਾਂ ਦਾ ਹੋਏਗਾ, ਤੇ ਉਹਨੂੰ ਪੁੱਛ ਰਹੇ ਸੀ ਕਿ ਪੁੱਤ, ਤੂੰ ਅੰਮ੍ਰਿਤ ਵੇਲੇ ਉੱਠਦਾ ਏਂ? ਤੇ ਲਾਗੋਂ ਮਾਤਾ ਪਿਤਾ ਕਹਿਣ ਲੱਗੇ ਕਿ ਨਹੀਂ khalsa ji, ਇਹ ਨਹੀਂ ਉੱਠਦਾ। ਤੇ ਅਸੀਂ ਇਹਨੂੰ ਕਿਹਾ ਕਿ ਇਹਨੂੰ ਉਠਾਇਆ ਕਰੋ, ਇਹਨੂੰ ਉਠਾ ਕੇ ਬਿਠਾਇਆ ਕਰੋ ਨਾਲ। ਹੁਣ ਨਹੀਂ ਇਹਨੂੰ ਉਠਾਓਗੇ ਤੇ ਬਾਅਦ ਚ ਇਹਨੇ ਕੀ ਕਰਨਾ? ਬਾਅਦ ਚ ਉੱਠੇਗਾ ਕਦੀ? ਸਾਰੀ ਉਮਰ ਫਿਰ ਤੁਸੀਂ ਲੜਨਾ ਏ ਇਹਦੇ ਨਾਲ ਕਿ ਤੂੰ ਉੱਠਦਾ ਨਹੀਂ ਅੰਮ੍ਰਿਤ ਵੇਲੇ, ਸਾਰੀ ਉਮਰ ਲੜਦੇ ਰਹਿਣਾ। ਜਿਹੜਾ ਵੇਲਾ ਏ ਉਹਨੂੰ ਉਠਾਉਣ ਦਾ, ਸਿਖਾਉਣ ਦਾ, ਉਦੋਂ ਉਠਾਇਆ ਨਹੀਂ। ਸਾਨੂੰ ਯਾਦ ਏ, ਆਪ ਜੀ ਨੂੰ ਵੀ ਪਤਾ ਹੋਏਗਾ, ਬੱਚੇ ਜਿਹੜੇ ਨੇ ਨਾ, ਪਹਿਲੀ ਵਾਰਾਂ ਜਦੋਂ ਉਹਨਾਂ ਦੇ ਕੇਸ ਕਤਲ ਕੀਤੇ ਜਾਂਦੇ ਨੇ, ਜਦੋਂ ਮਾਤਾ ਪਿਤਾ ਉਹਨਾਂ ਦੇ ਕੇਸ ਕਤਲ ਕਰਦੇ, ਉਹ ਬਹੁਤ ਰੋਂਦੇ ਨੇ, ਬਹੁਤ ਜ਼ਿਆਦਾ ਰੋਂਦੇ ਨੇ ਤੇ ਕੇਸ ਨਹੀਂ ਕਤਲ ਕਰਾਉਣਾ ਚਾਹੁੰਦੇ, ਪਰ ਜ਼ਬਰਦਸਤੀ ਅਸੀਂ ਉਹਨਾਂ ਦੇ ਕੇਸ ਕਤਲ ਕਰਦੇ। ਫਿਰ ਜਦੋਂ ਉਹ ਆਪ ਕਤਲ ਕਰਦੇ, ਫਿਰ ਅਸੀਂ ਰੋਂਦੇ ਹਾਂ। ਆ ਫੋਨ ਹੈ ਨਾ, ਹੁਣ ਮਾਵਾਂ ਨੇ ਕੰਮ ਬੜਾ ਵਧੀਆ ਲੱਭਿਆ, ਆਪ ਕਿਤੇ ਘੜੀ ਚੁਗਲੀਆਂ ਕਰਨੀਆਂ ਹੋਣ ਤੇ ਬੱਚੇ ਨੂੰ ਫੋਨ ਫੜਾ ਦਿੰਦੀਆਂ, "ਲੈ ਪੁੱਤ, ਵੀਡੀਓ ਵੇਖ ਲੈ।" ਤੇ ਬਾਅਦ ਚ ਤੁਸੀਂ ਇਹਨਾਂ ਨੂੰ ਹਟਾਉਣਾ ਤੇ ਇਹਨਾਂ ਨੇ ਹਟਣਾ ਨਹੀਂ। ਹੁਣ ਇੱਕ ਰਮਜ ਦੀ ਬਾਤ ਹੋਰ ਸਮਝ ਲੈਣਾ, ਗੁਰਸਿੱਖ ਰਾਤੀਂ ਇਹ ਵਿਚਾਰ ਕਰਦੇ ਪਏ ਸੀ, ਹਰ ਬੱਚਾ ਜਦੋਂ ਛੋਟਾ ਹੁੰਦਾ ਤੇ ਰਾਤ ਦੇ ਅੰਮ੍ਰਿਤ ਵੇਲੇ ਦੇ 1-2 ਵਜੇ ਆਪਣੇ ਆਪ ਉੱਠ ਜਾਂਦਾ। ਇਹ ਭੈਣਾਂ ਨੂੰ ਪਤਾ ਹੋਏਗਾ ਮੇਰੀਆਂ ਨੂੰ, ਰਾਤ ਦੇ ਅੰਮ੍ਰਿਤ ਵੇਲੇ 1-2 ਵਜੇ ਉੱਠ ਜਾਂਦਾ, ਆਪਣੇ ਆਪ ਉੱਠ ਜਾਂਦਾ। ਫਿਰ ਪਹਿਲਾਂ ਆਪ ਹੀ ਉਹਨੂੰ ਥਾਪੜ ਥਾਪੜ ਕੇ ਸਵਾਉਣਾ ਹੈ, ਫਿਰ ਸਾਰੀ ਉਮਰ ਉਹਨੂੰ ਕੁੱਟਦੇ ਰਹਿੰਦੇ, ਝਿੜਕਦੇ ਰਹਿੰਦੇ, ਇਹ ਉੱਠਦਾ ਨਹੀਂ, ਉੱਠਦਾ ਨਹੀਂ।
ਗੁਰੂ ਨਾਨਕ ਨੇ ਤੇ ਇਹਨੂੰ ਬੜਾ ਪਿਆਰਾ ਭੇਜਿਆ ਸੀ, ਪਰ ਅਸੀਂ ਕਰ ਨਹੀਂ ਪਾਏ, ਸਮਝਾ ਨਹੀਂ ਪਾਏ। ਹੁਣ ਅੱਜ ਆਨੰਦ ਕਾਰਜ ਹੀ, ਤੇ ਆਨੰਦ ਕਾਰਜ ਪੈਲਸਾਂ 'ਚ ਕਿਉਂ ਚੰਗੇ ਲੱਗਦੇ ਨੇ? ਵਜ੍ਹਾ ਕੀ ਏ? ਜਿਹੜੇ guru ਨੇ ਵਿਆਹ ਕਰਨਾ ਏ, ਜਿਹੜੇ guru ਨੇ ਆਨੰਦ ਕਾਰਜ ਕਰਨਾ ਏ, ਜਿਹਦੇ ਤੋਂ ਬਿਨਾਂ ਆਨੰਦ ਕਾਰਜ ਹੋ ਹੀ ਨਹੀਂ ਸਕਦਾ। ਕੀ guru ਘਰ ਆਉਣ ਤੋਂ ਬਿਨਾਂ, guru ਪਿਤਾ ਦੇ ਕੋਲ ਬਹਿਣ ਤੋਂ ਬਿਨਾਂ, ਲਾਵਾਂ ਦੇ ਜਾਪ ਤੋਂ ਬਿਨਾਂ ਆਨੰਦ ਕਾਰਜ ਹੋ ਸਕਦਾ ਏ? ਹੋ ਸਕਦਾ ਕਿ ਨਹੀਂ ਹੋ ਸਕਦਾ? ਬੋਲਦੇ ਨਹੀਂ। ਜੇ ਕੱਲਾ ਪੈਲਸ ਹੀ ਚਲੇ ਜਾਈਏ, ਉੱਥੋਂ ਖਾ ਪੀ ਕੇ ਬਾਂਦਰ ਨਾਚ ਕਰਕੇ ਡੀਜਿਆਂ ਡੂਜਿਆਂ ਤੇ ਆ ਜਾਈਏ, ਤੇ ਕੀ ਆਨੰਦ ਕਾਰਜ ਹੋਏਗਾ? ਤੇ ਫਿਰ ਇਹਨੂੰ ਸਰਮੌਰ ਕਿਉਂ ਨਹੀਂ ਮੰਨਦੇ? ਕਿਉਂ ਨਹੀਂ ਅਸੀਂ ਇਹਦੇ ਕੋਲ ਹੀ ਆਨੰਦ ਕਾਰਜ ਕਰਦੇ? ਜਦੋਂ ਇਹਦੀ ਵਾਰੀ ਆਉਂਦੀ ਏ, ਹੈਰਾਨੀ ਦੀਆਂ ਬਾਤਾਂ ਹੁੰਦੀਆਂ। ਅਸੀਂ ਘਰ ਦੇ ਵਿੱਚ ਕਿਤੇ ਆਨੰਦ ਕਾਰਜ ਰੱਖਿਆ ਹੋਵੇ ਨਾ, ਤੇ ਅਸੀਂ ਕਦੀ ਨਹੀਂ, ਸਭ ਤੋਂ ਪਹਿਲਾਂ ਇਹ ਸਾਡੇ ਦਿਮਾਗ 'ਚ ਸੁਰਤ ਆਉਂਦੀ ਕਿ ਜਾ ਕੇ guru ਨੂੰ ਪੁੱਛੀਏ, guru ਪਿਤਾ ਤੁਸੀਂ ਆਨੰਦ ਕਾਰਜ ਕਰਨਾ ਏ, ਕਦੋਂ ਕੁ ਦੀ ਡੇਟ ਜਿਹੜੀ ਉਹ ਮਿੱਥੀਏ? ਕਦੀ ਵਿਚਾਰ ਕਰਦੇ ਹਾਂ? ਪਤਾ ਨਹੀਂ ਕਿੱਥੇ ਸੁੱਤੇ ਰਹਿੰਦੇ ਆ। ਹਰ ਆਨੰਦ ਕਾਰਜ ਤੇ ਅਸੀਂ ਦੇਖਦੇ ਹਾਂ, ਜਿੱਥੇ ਵੀ ਕਿਤੇ ਜਾਣਾ ਪੈਂਦਾ, ਇੱਕ ਧੀ ਸਤਿਗੁਰੂ ਦਾ ਰੁਮਾਲਾ ਸਾਹਿਬ ਲੈ ਕੇ ਆਉਂਦੀ ਏ, ਇੱਕ ਉਹ ਵੀਰ ਲੈ ਕੇ ਆਉਂਦਾ ਏ, ਦੋਵੇਂ ਜਾਂ ਤੇ ਗੋਲਕ ਤੇ ਰੱਖ ਦਿੰਦੇ ਜਾਂ ਉੱਦਾਂ ਫੜਾ ਦਿੰਦੇ। ਕਦੀ ਜੋਦੜੀ ਨਹੀਂ ਕਰਦੇ ਉਸ ਪੁਸ਼ਾਕ ਨੂੰ, ਉਸ ਦੁਸ਼ਾਲੇ ਨੂੰ ਹੱਥ 'ਚ ਲੈ ਕੇ ਕਿ ਸਤਿਗੁਰੂ ਮੈਂ ਇਹ ਤੇਰੇ ਵਾਸਤੇ ਲੈ ਕੇ ਆਇਆ, ਪਰ ਸੱਚ ਇਹ ਕਿ ਲੈ ਕੇ ਨਹੀਂ ਆਇਆ, ਦੁਕਾਨ ਤੋਂ ਖਰੀਦਿਆ ਏ। ਆਪ ਜੀ ਨੂੰ ਮਾੜਾ ਜਿਹਾ ਵੱਡਾ ਹੋਵੇ ਕੱਪੜਾ ਤੇ ਪਾਉਂਦੇ ਨਹੀਂ ਹੋ, ਤੇ guru ਮਹਾਰਾਜ ਨੂੰ ਵੱਡਾ ਵੀ ਫੋਲਡ ਕਰਕੇ ਦੇ ਦਿੰਦੇ। ਤੁਸੀਂ ਕਦੀ ਇਕੱਠੇ ਤਿੰਨ ਚਾਰ ਸੂਟ ਪਾਏ ਨੇ? ਹਰ ਆਨੰਦ ਕਾਰਜ ਤੇ guru ਮਹਾਰਾਜ ਤਖਤ ਤੇ ਸੱਜ ਕੇ ਬੈਠੇ ਹੁੰਦੇ, ਉਹਨਾਂ ਦੇ ਉੱਤੇ ਚਾਰ ਜਿਹੜੇ ਰੁਮਾਲਾ ਸਾਹਿਬ ਉੱਤੇ ਪਾਈ ਜਾਂਦੇ। ਗ੍ਰੰਥੀ ਸਿੰਘ ਵੀ ਉਹਨਾਂ ਪੈਸੇ ਲੈਣੇ ਹੁੰਦੇ, ਤਨਖਾਹ ਤੇ ਰੱਖੇ ਨੇ, ਮਾੜਾ ਜਿਹਾ ਕਿਤੇ ਨਾਰਾਜ਼ ਹੋਵਾਂਗੇ ਤੇ ਉਹਨਾਂ ਦੀ ਨੌਕਰੀ ਜਾਂਦੀ ਰਹੇਗੀ। guru ਦਾ ਸਤਿਕਾਰ ਕਰਨਾ ਸਿੱਖੀਏ, ਉਹਨੂੰ ਹਾਜ਼ਰਾ ਹਜ਼ੂਰ ਸਿੱਖੀਏ। ਅਜੇ ਤੇ ਅਸੀਂ ਇਹਨੂੰ ਨਹੀਂ ਪ੍ਰਤੱਖ guru ਮੰਨਿਆ, ਕਣ ਕਣ ਦੇ ਵਿੱਚ ਨਿਕਟ ਕਿਵੇਂ ਵੇਖਾਂਗੇ? ਸੋਚ ਕੇ ਦੇਖੋ। ਅਜੇ ਤੇ ਤਖਤ ਤੇ ਬਿਰਾਜਮਾਨ, ਜਿਹਦੇ ਅਗਾੜੀ ਜੋਦੜੀਆਂ ਨੇ, ਜਿਹਦੇ ਅਗਾੜੀ ਅਰਦਾਸਾਂ ਨੇ, ਇਹਨੂੰ ਨਹੀਂ ਪ੍ਰਤੱਖ guru ਅਜੇ ਮੰਨ ਰਹੇ। ਜੇ ਮੰਨਿਆ ਹੁੰਦਾ ਨਾ, ਤੇ ਆਹ ਜਿਹੜਾ ਅਸੀਂ ਲਿਖਾ ਦਿੰਨੇ ਨਾ, ਕੋਈ ਚੀਜ਼ ਚੜ੍ਹਾਈ, ਗੋਲਕ ਚੜ੍ਹਾਈ ਤੇ ਗੋਲਕ ਤੇ ਲਿਖ ਦਿੱਤਾ ਫਲਾਣੇ ਪਰਿਵਾਰ ਵੱਲੋਂ, ਪੱਖਾ ਚੜ੍ਹਾਇਆ ਤੇ ਪੱਖੇ ਤੇ ਨਾਮ ਲਿਖ ਦਿੱਤਾ, ਦਰਵਾਜ਼ਾ ਚੜ੍ਹਾਇਆ ਤੇ ਦਰਵਾਜ਼ੇ ਤੇ। ਅਸੀਂ ਇੱਥੋਂ ਤੱਕ ਵੀ ਪੜ੍ਹੀਆਂ ਨੇ ਕਈ ਪਲੇਟਾਂ ਕਿ 10-10 ਰੁਪਈਆਂ ਵਾਲਿਆਂ ਨੇ ਵੀ ਆਪਣਾ ਪਰਿਵਾਰ ਦਾ ਨਾਂ ਲਿਖਾਇਆ।
ਤੇ ਜੇ ਕਿਤੇ ਹਾਜ਼ਰਾ ਹਜੂਰ ਦਿਖਦਾ ਹੋਵੇ ਤੇ ਥੋੜੀ ਜੀ ਅਕਲ ਕੰਮ ਕਰੇ, ਇਹਦੇ ਕੋਲ ਲੈ ਕੇ ਇਹਦੇ ਦਰਬਾਰ 'ਚ ਲਿਖਾਉਣ ਦਾ ਮਤਲਬ ਕੀ? ਕਿਹਨੂੰ ਦਿਖਾ ਰਿਹਾ ਏ? ਇਹ ਵਿਖਾਵਾ ਕਰ ਕਿਹਦੇ ਅੱਗੇ ਰਿਹਾ ਏ? ਲੋਕਾਂ ਨੂੰ ਦੱਸ ਰਿਹਾ ਏ? ਤੇ guru ਨੂੰ ਮਸ਼ਹੂਰੀ ਦਾ ਸਾਧਨ ਬਣਾਇਆ ਏ ਕਿ ਮੇਰੀ ਮਸ਼ਹੂਰੀ ਹੋਵੇ, ਮੇਰਾ ਨਾਂ ਲੋਕ ਜਾਣਨ। ਕਿ guru ਘਰ ਮੇਰੀ ਮਸ਼ਹੂਰੀ ਵਾਸਤੇ ਨੇ ਜਾਂ ਮੇਰੇ ਸਿਜਦਾ ਕਰਨ ਵਾਸਤੇ ਨੇ? ਪਰ ਬੁਰੇ ਹਾਲ ਨੇ ਸਾਡੇ, ਮਾਫ ਕਰ ਦੇਣਾ। ਅਸੀਂ ਇੱਕ ਜੀ ਨੂੰ ਪੁੱਛਿਆ ਕਿ ਪੈਲਸਾਂ ਦੇ ਵਿੱਚ ਇਹੋ ਜਿਹਾ ਕੀ ਹੁੰਦਾ ਜਿਹੜਾ ਉਧਰ ਨੂੰ ਭੱਜਦੇ ਹੋ, ਇੰਨਾ ਇੰਨਾ ਉਜਾੜਾ ਕਰਦੇ ਹੋ? ਕਈ ਜੀ ਜਿਹੜੇ ਨੇ ਉਹ ਕਾਰਡ ਤੇ ਡੱਬੇ ਜਿਹੜੇ ਇਨਵੀਟੇਸ਼ਨ ਨੇ ਉਹੀ 2-2 ਲੱਖ ਦੇ ਵੰਡ ਦਿੰਦੇ, 3-3 ਲੱਖ ਦੇ ਵੰਡ ਦਿੰਦੇ। ਤੇ ਗੁਰਸਿੱਖਾਂ ਦੇ ਆਨੰਦ ਕਾਰਜ ਜਿਹੜੇ ਨੇ ਉਹ 1,50,000, 30,000 ਇੱਥੇ ਕਿ ਜੇ ਆਨੰਦ ਕਾਰਜ ਹੋ ਜਾਂਦੇ। ਕਿੰਨੀਆਂ ਧੀਆਂ ਦੇ ਘਰ ਜਿਹੜੇ ਸੀ ਉਹ ਵਸ ਸਕਦੇ ਸੀ। ਪੁੱਛਿਆ ਕਿ ਭਾਈ ਪੈਲਸ ਕਿਉਂ ਜਾਂਦੇ ਹੋ, guru ਘਰ ਆਉਣ ਤੇ ਦਿੱਕਤ ਕੀ ਏ? ਤੇ ਹੱਸ ਕੇ ਕਹਿਣ ਲੱਗੇ, ਕਹਿੰਦੇ khalsa ji ਇੱਕ ਤੇ ਨਾ ਉੱਥੇ ਜਰਾਬਾਂ ਬੜੀ ਵਾਰਾਂ ਲਾਉਣੀਆਂ ਪੈਂਦੀਆਂ, ਬਾਰ-ਬਾਰ ਜਰਾਬਾਂ ਲਾਉਣੀਆਂ ਪੈਂਦੀਆਂ। ਦੂਜਾ ਕਹਿੰਦੇ ਜਦੋਂ ਠਾਂ ਬਹਿ ਕੇ ਜਰਾਬਾਂ ਲਾਈ ਦੀਆਂ ਪਾਈ ਦੀਆਂ ਨੇ ਨਾ, ਇੱਕ ਤੇ ਅਸੀਂ ਪਹਿਲਾਂ ਹੀ ਮੋਟੇ ਬੜੇ ਆ, ਢਿੱਡ ਵਿੱਚ ਨਹੀਂ ਆਉਂਦਾ। ਕਹਿੰਦਾ ਦੂਜਾ ਉੱਥੋਂ ਸਮੋਸੇ ਸਮਾਸੇ ਪਕੌੜੇ ਵੱਧ ਖਾ ਲਈਦੇ, ਉਹ ਹੋਰ ਮੋਟਾ ਕਰ ਦਿੰਦੇ, ਸਗੋਂ ਨਹੀਂ ਕਹਿੰਦਾ ਜਰਾਬਾਂ ਲੱਥਦੀਆਂ। ਤੇ ਉੱਤੋਂ ਜੈਕਟਾਂ ਪਾਈਆਂ ਹੁੰਦੀਆਂ ਸਿਆਲ ਦੇ ਵਿੱਚ। ਤੇ ਅਸੀਂ ਉਹਨੂੰ ਪੁੱਛਿਆ ਕਿ ਜੇ ਤੇਰੇ ਕੋਲ ਅੱਜ ਜਰਾਬਾਂ ਹੀ ਨਹੀਂ ਲੱਥਦੀਆਂ ਤੇ ਬਹਿ ਕੇ ਜਰਾਬਾਂ ਪੈਂਦੀਆਂ ਨਹੀਂ guru ਵਾਸਤੇ, ਤੂੰ ਦੇਗਾਂ 'ਚ ਕਿੱਦਣ ਉਬਲੇਂਗਾ? ਫਿਰ ਦੇਗਾਂ 'ਚ ਉਬਲਣ ਵਾਲੀ ਬਾਤ ਕਿੱਦਣ ਆਏਗੀ? ਚਰਖੜੀਆਂ ਤੇ guru ਵਾਸਤੇ ਚੜ੍ਹ ਜਾਣ ਵਾਲੀ ਬਾਤ ਕਿੱਦਣ ਆਏਗੀ? ਬੰਦ ਬੰਦ ਕਟਾਉਣ ਵਾਲੀ ਬਾਤ ਕਿੱਦਣ ਆਏਗੀ? ਗਰਜਾਂ ਨਾ ਨਹੀਂ ਭਾਈ, ਸਵਾਰਥਾਂ ਨਾ ਨਹੀਂ। ਸਤਿਗੁਰੂ ਦੀ ਬਾਣੀ ਨੂੰ ਸਤਿਗੁਰੂ ਦੇ ਕੋਲ ਬਹਿਣ ਦਾ ਇੱਕ ਢੰਗ ਏ, ਸਮਝ ਲੈਣਾ। ਅੰਦਰ ਧੂਹ ਪੈਣੀ ਚਾਹੀਦੀ ਏ। ਜਦੋਂ ਅਸੀਂ ਸਤਿਗੁਰੂ ਕੋਲ ਜਾਂਦੇ ਹੁੰਦੇ ਸੀ ਨਾ, ਕੱਖ ਨਹੀਂ ਸੀ ਆਉਂਦਾ। ਅਸੀਂ ਤੇ ਸਿਰਫ ਜਪਜੀ ਸਾਹਿਬ ਦਾ ਜਾਪ ਪਤਾ ਸੀ ਤੇ ਰਹਿਰਾਸ ਸਾਹਿਬ ਦਾ ਪਤਾ ਸੀ। ਉਹ ਕਦੀ ਕਦਾਈ guru ਘਰ ਜਾਂਦੇ ਸੀ ਤੇ ਕਰ ਲੈਂਦੇ ਸੀ। ਜਦੋਂ ਸਤਿਗੁਰੂ ਨੇ ਇਹ ਜੀਵਨ ਬਖਸ਼ਿਆ, ਕੋਲ ਬਿਠਾਉਣਾ ਸ਼ੁਰੂ ਕੀਤਾ ਨਾ, ਤੇ ਸਤਿਗੁਰੂ ਕੀਰਤਨ 'ਚ ਕੀ ਗਾਉਂਦੇ ਨੇ, ਜਿਵੇਂ ਬੜੀਆਂ ਪਿਆਰੀਆਂ ਭੈਣਾਂ ਬੜਾ ਪ੍ਰੇਮ ਨਾਲ ਕੀਰਤਨ ਕਰਕੇ ਗਈਆਂ, ਬੜਾ ਸੋਹਣਾ। ਤੇ ਜਿਨ੍ਹਾਂ ਨੂੰ ਪਤਾ ਲੱਗਾ ਹੋਏਗਾ ਨਾ ਮੇਰਾ guru ਕੀ ਕਹਿ ਰਿਹਾ ਏ, ਉਹ ਕਦੀ ਜੋਦੜੀ ਦੇ ਨਾਲ ਜੋਦੜੀ ਹੋਏ ਹੋਣੇ, ਕਦੀ ਨਮਸਕਾਰ ਦੇ ਜਿੱਥੇ ਸ਼ਬਦ ਆਏ ਹੋਣੇ, ਉਹਨਾਂ ਨੇ ਨਮਸਕਾਰ ਕੀਤੀ ਹੋਣੀ ਉਹਨਾਂ ਦੇ ਹਿਰਦੇ ਨੇ, ਤੇ ਉਹਨਾਂ ਨੇ ਆਨੰਦ ਮਾਣਿਆ ਹੋਣਾ। ਬਾਕੀ ਜਿਹੜੇ ਉਹ ਟਾਈਮ ਪਾਸ ਕਰਦੇ ਹੋਣੇ ਕਿ ਛੇਤੀ ਛੇਤੀ ਯਾਰ ਬਾਬੇ ਸਮਾਪਤੀ ਕਰਨ, ਕੜਾਹ ਪ੍ਰਸ਼ਾਦ ਖਾਈਏ, ਘਰ ਨੂੰ ਜਾਈਏ, ਪੰਗਾ ਪਾਇਆ ਇਹਨਾਂ ਨੇ।
guru ਕੋ ਬਹਿਣ ਦਾ ਇੱਕ ਢੰਗ ਏ। ਸਤਿਗੁਰੂ ਦਾ ਕੋਈ ਵੀ ਪੰਕਤੀ ਆਪ ਜੀ ਸੁਣੋ, ਜੇ ਆਪ ਜੀ ਨੂੰ ਨਹੀਂ ਸਮਝ ਆਉਂਦੀ ਤੇ ਅੰਦਰ ਤੜਫ ਜਾਗਣੀ ਚਾਹੀਦੀ ਏ ਕਿ ਮੇਰੇ ਪਿਆਰੇ ਨੇ ਅਕਸਰ ਮੈਨੂੰ ਕਿਹਾ ਕੀ, ਮੇਰੇ ਪਿਆਰੇ ਨੇ ਬੋਲਿਆ ਕੀ ਏ, ਇਸ ਬਾਣੀ ਦੇ ਅਰਥ ਕੀ ਨੇ, ਆਹ ਜਿਹੜਾ ਸ਼ਬਦ ਵਰਤਦੇ ਕਿਉਂ ਵਰਤਦੇ ਨੇ ਸਤਿਗੁਰੂ। ਤੇ ਜਦੋਂ ਅਸੀਂ ਸੁਣਦੇ ਸਾਨੂੰ ਸਮਝ ਨਾ ਆਉਣੀ, ਅੰਦਰ ਇੱਕ ਜਿਹੜੀ ਤੜਫ ਹੋਣੀ ਕਿ ਜਾ ਕੇ ਨਾ ਇਹ ਹੁਣੇ ਨੋਟ ਕਰ ਲੈਣੀ, ਜਾ ਕੇ ਵੇਖਣਾ ਏ ਕਿ guru ਮਹਾਰਾਜ ਅੱਜ ਕਹਿੰਦੇ ਕੀ ਸੀ। ਚਲੋ ਆਪ ਜੀ ਦੇ ਬੱਚਿਆਂ ਦੇ ਆਨੰਦ ਕਾਰਜ ਹੁੰਦੇ, ਆਪ ਜੀ ਦੇ ਵੀ ਹੋਏ ਹੋਣੇ ਨੇ। ਆਪ ਜੀ ਨੂੰ ਯਾਦ ਹੈ ਆਪ ਜੀ ਦੇ ਆਨੰਦ ਕਾਰਜ ਤੇ ਸਤਿਗੁਰੂ ਨੇ ਆਪ ਜੀ ਨੂੰ ਕੀ ਹੁਕਮ ਦਿੱਤਾ ਸੀ? ਇਹ ਤੇ ਇਦਾਂ ਹੈ ਨਾ, ਪਿਤਾ ਕੋ ਗਏ, ਪਿਤਾ ਨੇ ਕੋਈ ਹੁਕਮ ਦਿੱਤਾ, ਕੋਈ ਅਸੀਸ ਦਿੱਤੀ, ਕੋਈ ਆਪ ਜੀ ਤੇ ਤੁੱਠ ਕੇ ਦਇਆ ਕਰਕੇ ਕੁਝ ਬੋਲ ਬੋਲੇ ਕਿ ਪੁੱਤਰਾ ਆਹ ਚੀਜ਼ ਦਾ ਧਿਆਨ ਰੱਖੀਂ, ਤੇ ਸਾਨੂੰ ਚੇਤਾ ਵੀ ਨਹੀਂ ਉਹਨੇ ਕਿਹਾ ਕੀ ਸੀ। ਆਪ ਜੀ ਚੋਂ ਕਿੰਨਿਆਂ ਕੁ ਨੂੰ ਚੇਤੇ ਕਿ ਆਪ ਜੀ ਦੇ ਆਨੰਦ ਕਾਰਜ ਤੇ ਸਤਿਗੁਰੂ ਨੇ ਆਪ ਜੀ ਨੂੰ ਹੁਕਮ ਕੀ ਦਿੱਤਾ ਸੀ? ਅੱਜ ਜਦੋਂ ਇਹਨਾਂ ਗੁਰਸਿੱਖਾਂ ਦਾ ਸਵੇਰੇ ਹੁਕਮਨਾਮਾ ਆਇਆ ਸੀ ਨਾ ਆਨੰਦ ਕਾਰਜ ਤੋਂ ਪਹਿਲਾਂ, ਤੇ ਅਸੀਂ ਬੈਠੇ ਸੁਣ ਰਹੇ ਸੀ, ਸਤਿਗੁਰੂ ਤਖਤ ਤੇ ਬੈਠੇ ਇੱਕੋ ਹੀ ਸ਼ਬਦ ਬਾਰ-ਬਾਰ ਕਿ ਹੇ ਪਿਆਰੇ ਐਦਾਂ ਕਰੀਂ, ਹੇ ਪਿਆਰੇ ਐਦਾਂ ਕਰੀਂ, ਹੇ ਪਿਆਰੇ ਜੀਵਨ ਦਾ ਆਹ ਢੰਗ ਜੀਵੀਂ, ਹੇ ਪਿਆਰੇ। ਤੇ ਬੜੀ ਦੇਰ ਤੱਕ ਬੜੇ ਪ੍ਰੇਮ ਨਾਲ ਪਿਆਰੇ ਪਿਆਰੇ ਕਹਿ ਕੇ ਉਹ ਕਹੀ ਗਏ। ਪਤਾ ਨਹੀਂ ਇਹਨਾਂ ਸੁਣਿਆ ਕਿ ਨਹੀਂ ਸੁਣਿਆ। ਸਤਿਗੁਰੂ ਆਪ ਜੀ ਨੂੰ ਜਦੋਂ ਅਸੀਸ ਦਿੰਦੇ ਨੇ, ਬਖਸ਼ਿਸ਼ ਦਿੰਦੇ ਨੇ, ਆਪਣਾ ਹੁਕਮ ਦਿੰਦੇ ਨੇ, ਆਪਣਾ ਅਗੰਮੀ ਇਲਾਹੀ ਫਰਮਾਨ ਦਿੰਦੇ ਨੇ, ਆਪ ਜੀ ਉਹਨੂੰ ਸਾਂਭ ਕੇ ਕਿਉਂ ਨਹੀਂ ਰੱਖਦੇ? ਇਹ ਤੇ ਪਤੀ ਪਤਨੀ ਦਾ ਫਰਜ਼ ਹੈ ਨਾ, ਘਰ ਜਾ ਕੇ ਬਹਿਣਾ, ਜਾ ਕੇ ਵਿਚਾਰਨਾ ਕਿ ਸਤਿਗੁਰੂ ਨੇ ਕਿਹਾ ਕੀ ਸੀ। ਦੀਨ ਦੁਨੀ ਦੇ ਮਾਲਕ ਨੇ ਕੁਝ ਮੇਰੇ ਭਲੇ ਵਾਸਤੇ ਕਿਹਾ ਹੋਏਗਾ, ਕੁਝ ਮੇਰੇ ਜੀਵਨ ਵਾਸਤੇ ਕਿਹਾ ਹੋਏਗਾ, ਪਰ ਸਾਨੂੰ ਚੇਤਾ ਵੀ ਨਹੀਂ ਕਿਹਾ ਕੀ ਸੀ। ਤੇ ਜਦੋਂ ਸਤਿਗੁਰੂ ਕੋ ਬਹਿੰਦੇ ਸੀ ਤੇ ਤੜਫ ਹੁੰਦੀ ਸੀ ਕਿ ਇਹਦਾ ਮਤਲਬ ਕੀ ਹੈ, ਸਤਿਗੁਰੂ ਨੇ ਇਹ ਜਿਹੜਾ ਸ਼ਬਦ ਕਿਹਾ ਏ ਇਹਦੇ ਅਰਥ ਕੀ ਬਣਦੇ ਨੇ। ਤੇ ਜਾ ਕੇ ਘਰ ਜਾ ਕੇ, ਉਦੋਂ ਤੇ ਕਿਤਾਬਾਂ ਹੀ ਹੁੰਦੀਆਂ ਸੀ, ਆ ਫੋਨਾਂ 'ਚ ਤੇ ਹੁਣ ਸਾਰਾ ਕੁਝ ਆਇਆ ਏ, ਤੇ ਕਿਤਾਬਾਂ ਫੋਲਣੀਆਂ, ਮਹਾਨ ਕੋਸ਼ ਲੱਭਣਾ, ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ ਲੱਭਣਾ, ਤੁਕ ਤਤਕਰਾ, ਉਦੋਂ ਜਦੋਂ ਪੰਕਤੀਆਂ ਕੱਢਣੀਆਂ ਹੋਣ ਨਾ ਵੀ ਕਿਹੜਾ ਸ਼ਬਦ ਕਿੱਥੇ, ਐਡੀ ਮੋਟੀ ਕਿਤਾਬ ਸੀ ਜਿਹਨੂੰ ਤੁਕ ਤਤਕਰਾ ਕਹਿੰਦੇ ਸੀ, ਉਹਦੇ ਤੋਂ ਲੱਭਣੀ ਕਿੰਨੇ ਅੰਗ ਤੇ ਇਹ ਸ਼ਬਦ ਏ। ਫਿਰ ਲੱਭ ਕੇ ਉਹਦੇ ਅਰਥ ਪੜ੍ਹਨੇ, ਫਿਰ ਸਾਰੇ ਅਰਥ ਸਮਝ ਕੇ ਚੰਗੀ ਤਰ੍ਹਾਂ ਵਿਚਾਰ ਕੇ ਕੱਲੇ ਕੱਲੇ ਸ਼ਬਦ ਨੂੰ, ਤੇ ਜਦੋਂ ਸਮਝ ਆ ਜਾਣੀ ਕਿ ਹਾਂ guru ਮਹਾਰਾਜ ਐਦਾਂ ਕੁ ਕੁਝ ਕਹਿ ਰਹੇ ਨੇ, ਤੇ ਫਿਰ guru ਮਹਾਰਾਜ ਕੋ ਜਾਣਾ, ਜਾਂ ਉੱਥੇ ਬੈਠਿਆਂ ਚੌਂਕੜਾ ਮਾਰ ਕੇ ਜੇ ਸਮਾਂ ਹੋਣਾ ਤੇ ਸੀਸ ਝੁਕਾ ਲੈਣਾ, ਹੱਥ ਜੋੜ ਕੇ ਜੋਦੜੀ ਕਰਨੀ ਕਿ ਸਤਿਗੁਰੂ ਮੈਂ ਸਮਝ ਤੇ ਲਿਆ, ਇਹਦੇ ਸ਼ਾਬਦਿਕ ਅਰਥ ਤੇ ਮੈਨੂੰ ਪਤਾ ਲੱਗ ਗਏ, ਪਰ ਇਹਦੇ ਰੂਹਾਨੀਅਤ ਦੇ ਅਰਥ ਕੀ ਨੇ? ਤੂੰ ਜੀਵਨ ਦੇ ਵਿੱਚ ਸਿਖਾਉਣਾ ਕੀ ਹੈ? ਉਹ ਅਸਲੀ ਰੰਗ ਕੀ ਏ? ਮੈਨੂੰ ਉਹ ਸਿਖਾ, ਕਿਉਂਕਿ ਅਸਲੀ ਰੰਗ ਤੇਰੇ ਤੋਂ ਸਿਵਾਏ ਕਿਸੇ ਕੋ ਨਹੀਂ ਸਿਖਾਇਆ ਜਾਣਾ, ਨਾ ਕਿਸੇ ਕਥਾਵਾਚਕ ਕੋ, ਨਾ ਟੀਕਾਕਾਰ ਕੋ, ਨਾ ਕਿਸੇ ਪ੍ਰੋਫੈਸਰ ਕੋ, ਕਿਉਂਕਿ guru ਮੇਰਾ ਤੂੰ ਏ, ਹਾਜ਼ਰਾ ਹਜ਼ੂਰ guru ਤੂੰ ਏ। ਤੇ ਫਿਰ ਸਤਿਗੁਰੂ ਜਦੋਂ ਸਿਖਾਉਂਦੇ ਸੀ, ਕਮਾਲ ਕਰ ਦਿੰਦੇ ਸੀ। ਹੁਣ ਇਹ ਪੰਕਤੀ ਏ, ਸਿਮਰ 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 ਗੋਬਿੰਦ। ਕਦੀ ਪੁੱਛਿਆ ਸਤਿਗੁਰੂ ਨੂੰ, ਸਤਿਗੁਰੂ ਸਿਮਰਨ ਕਰਨਾ ਏ ਤੇ ਗੋਬਿੰਦ ਹੀ ਕਿਉਂ ਕਹਿੰਦੇ ਹੋ? ਇਸ ਪੰਕਤੀ ਦੇ ਵਿੱਚ ਗੋਬਿੰਦ ਨੂੰ ਹੀ ਕਿਉਂ ਸਿਮਰਨਾ ਕਹਿੰਦੇ ਆ? ਤੇ ਹੈਰਾਨ ਹੋ ਜਾਈਦਾ ਏ, ਆਪਣੇ ਜੀਵਨ ਦੇ ਅੰਦਰੋਂ ਆਪਣੇ ਆਧਾਰ ਲੱਭਦੇ ਨੇ ਮਨੁੱਖ। ਸਿਰਫ ਮਨੁੱਖ ਦੀ ਯਾਦ ਉਹਨਾਂ ਲੋਕਾਂ ਤੇ, ਉਹਨਾਂ ਵਿਅਕਤੀਆਂ ਤੇ, ਉਹਨਾਂ ਵਸਤੂਆਂ ਤੇ ਜ਼ਿਆਦਾ ਚੱਲਦੀ ਏ, ਜ਼ਿਆਦਾ ਜਿਨ੍ਹਾਂ ਨੂੰ ਉਹਨੇ ਜੀਵਨ ਦਾ ਆਧਾਰ ਬਣਾਇਆ ਹੋਵੇ। ਜੇ ਪੁੱਤ ਨੂੰ ਜੀਵਨ ਦਾ ਆਧਾਰ ਬਣਾਇਆ ਏ ਤੇ ਪੁੱਤਰ ਦੀ ਯਾਦ ਬਹੁਤ ਚੱਲੇਗੀ। ਜੇ ਕਿਸੇ ਨੇ ਪਤਨੀ ਨੂੰ ਜੀਵਨ ਦਾ ਆਧਾਰ ਬਣਾਇਆ ਏ ਤੇ ਪਤਨੀ ਦੀ ਯਾਦ ਚੱਲੇਗੀ। ਜੇ ਨੌਜਵਾਨ ਏ ਤੇ ਮਿੱਤਰ ਨੂੰ ਆਧਾਰ ਬਣਾਇਆ ਹੋਏਗਾ ਉਸ ਸਮੇਂ ਦੇ ਜੀਵਨ ਦਾ, ਤੇ ਮਿੱਤਰ ਦੀ ਯਾਦ ਚੱਲੇਗੀ, ਸੁੱਤੇ ਸਿੱਧੀ ਚੱਲੇਗੀ। ਤੇ ਗੋਬਿੰਦ ਦਾ ਅਰਥ ਹੁੰਦਾ ਧਰਤੀ ਦਾ ਆਸਰਾ। ਕਮਾਲ ਦੀ ਬਾਤ ਹੈ ਨਾ, ਸਤਿਗੁਰੂ ਦੇ ਸ਼ਬਦ ਐ ਮੋਤੀਆਂ ਵਾਂਗੂ ਪਰੋਏ ਹੋਣਗੇ। ਇੱਕ ਪੰਕਤੀ, ਇੱਕ ਸ਼ਬਦ, ਉਹਦੇ ਨਾਲ ਅਗਲਾ ਸ਼ਬਦ, ਜਦੋਂ ਜੀਵਨ ਦੇ ਵਿੱਚ ਇਹਦੇ ਅਰਥ ਕਰੋਗੇ ਤੇ ਬਾ ਕਮਾਲ ਹੋਏਗੀ। ਕਦੀ ਲੱਗੇਗਾ ਹੀ ਨਹੀਂ ਕਿ ਆਹ ਪੰਕਤੀ ਇਹਦੇ ਤੋਂ ਅਧੂਰੀ ਹੈ। ਫਿਰ ਸਤਿਗੁਰੂ ਕਹਿੰਦੇ ਨੇ, ਸਿਮਰ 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 ਗੋਬਿੰਦ, ਤੇ ਇਹਦੇ ਨਾਲ ਹੋਏਗਾ ਕੀ? ਮਨ ਅੰਤਰ ਕੀ ਉਤਰੈ ਚਿੰਦ, ਤੇਰੇ ਮਨ ਦੀ ਸਾਰੀ ਚਿੰਤਾ, ਸਾਰਾ ਡਰ ਜਿਹੜਾ ਏ ਲੱਥ ਜਾਏਗਾ। ਸਾਸ ਸਾਸ ਸਿਮਰੋ ਗੋਬਿੰਦ, ਸਵਾਸ ਸਵਾਸ ਦੇ ਨਾਲ। ਅਸੀਂ ਭੁੱਲ ਜਾਂਦੇ ਹੁੰਨੇ, ਇਹਦੇ ਵਾਸਤੇ ਸਾਨੂੰ ਮਾਫੀ 'ਚ ਰੱਖਿਓ। ਵੈਸੇ ਜਦੋਂ ਗਵਾਚੇ ਹੋਈਏ ਤੇ ਸ਼ਬਦ ਕਈ ਵਾਰਾਂ ਭੁੱਲ ਜਾਈਦੇ। ਕੰਠ ਬਾਣੀ ਵੈਸੇ ਵੀ ਬੇਅੰਤ ਗਲਤੀਆਂ ਹੋ ਜਾਂਦੀਆਂ। ਸਾਸ ਸਾਸ ਸਿਮਰੋ ਗੋਬਿੰਦ, ਸਵਾਸ ਸਵਾਸ ਦੇ ਨਾਲ, ਹਰ ਸਾਹ ਦੇ ਨਾਲ। ਮਨ ਅੰਤਰ ਕੀ ਉਤਰੈ ਚਿੰਦ, ਤੇਰੇ ਮਨ ਦੀ ਸਾਰੀ ਚਿੰਤਾ ਲੱਥ ਜਾਏਗੀ। ਅਗਲੀ ਪੰਕਤੀ ਕੀ ਏ? ਆਸ ਅਨਿਤ ਤਿਆਗੋ ਤਰੰਗ। ਹੁਣ ਇਹ ਚਾਰ ਸ਼ਬਦ ਨੇ ਤੇ ਚਾਰ ਸ਼ਬਦ ਜੀਵਨ ਦਾ ਬੜਾ ਉੱਚੀ ਬਾਤ ਹੈ। ਇੱਕ ਏ ਆਸ।
ਤੇ ਸਤਿਗੁਰੂ ਕਹਿੰਦੇ ਆਸ ਕਜੇਹੀ ਏ, ਕਿਹੋ ਜਿਹੀ ਆਸ ਏ ਜਿਹੜੀ ਨਿਤ ਨਹੀਂ ਰਹਿੰਦੀ, ਅਨਿੱਤ ਏ। ਇਹ ਪੰਜਾਬੀ ਭਾਸ਼ਾ ਦਾ ਇੱਕ ਢੰਗ ਏ। ਪੰਜਾਬੀ ਭਾਸ਼ਾ ਦੇ ਕਿਸੇ ਸ਼ਬਦ ਦੇ ਅੱਗੇ ਐੜਾ ਲੱਗ ਜਾਵੇ ਤੇ ਉਹ ਨਾਂਹਵਾਚਕ ਹੋ ਜਾਂਦਾ, ਜਾਂ ਨੰਨੇ ਨੂੰ ਸਿਹਾਰੀ ਤੇ ਰਾਰਾ ਨਿਰ ਲੱਗ ਜਾਵੇ, ਉਹ ਨਾਂਹਵਾਚਕ ਹੋ ਜਾਂਦਾ। ਜਿਵੇਂ ਕਾਲ ਤੇ ਅਕਾਲ, ਐੜਾ ਗਾੜੀ ਲੱਗ ਗਿਆ, ਕਾਲ ਮੀਨਜ਼ ਸਮਾਂ, ਅਕਾਲ ਮੀਨਜ਼ ਸਮੇਂ ਤੋਂ ਰਹਿਤ। ਜਿਵੇਂ ਵੈਰ ਤੇ ਨਿਰਵੈਰ, ਇਹਨਾਂ ਨੂੰ ਪੰਜਾਬੀ ਭਾਸ਼ਾ ਜਿਨ੍ਹਾਂ ਨੂੰ ਪੜ੍ਹੀ ਏ ਉਹਨਾਂ ਨੂੰ ਪਤਾ ਏ ਅਗੇਤਰ ਤੇ ਪਛੇਤਰ ਕੀ ਹੁੰਦੇ, ਜਾਂ ਅੰਗਰੇਜ਼ੀ 'ਚ ਅਫਿਕਸ ਤੇ ਪ੍ਰੀਫਿਕਸ ਦੀ ਜਿਹੜੀ ਖੇਡ ਏ ਉਹ ਪਤਾ ਹੋਏਗੀ ਜਿਹੜੇ ਪੜ੍ਹੇ ਲਿਖੇ ਜੀ ਹੋਣਗੇ। ਕਹਿੰਦੇ ਜਿਹੜੀ ਨਿਤ ਨਾ ਰਵੇ, ਸਦਾ ਨਾ ਰਵੇ, ਤੇ ਆਸ ਜਿਹੜੀ ਇਹ ਕਦੀ ਨਿਤ ਨਹੀਂ ਰਹਿੰਦੀ, ਇਹ ਅੱਜ ਹੈ ਅਗਲੇ ਪਲ ਨਹੀਂ ਰਹਿੰਦੀ। ਫਿਰ ਸਤਿਗੁਰੂ ਕਹਿੰਦੇ ਨੇ ਤਿਆਗੋ ਤਰੰਗ। ਤੇ ਜਦੋਂ ਅਸੀਂ ਇਹ ਸਤਿਗੁਰੂ ਕੋ ਪੜ੍ਹਿਆ ਸੀ ਨਾ, ਤੇ ਸਤਿਗੁਰੂ ਨੂੰ ਪੁੱਛਣ ਬਹਿ ਗਏ, ਸਤਿਗੁਰੂ ਇੱਥੇ ਤਰੰਗ ਜਿਹੜਾ ਏ ਇਹ ਕਿਉਂ ਲਾਇਆ ਏ? ਕਈ ਵਾਰ ਇੱਦਾਂ ਬਾਣੀ ਪੜ੍ਹਦਿਆਂ ਲੱਗਦਾ ਏ ਨਾ ਕਿ ਆਹ ਸ਼ਬਦ ਉੱਦਾਂ ਹੀ ਸ਼ਾਇਦ ਕਈ ਗੁਰਸਿੱਖ ਆ ਕੇ ਪੁੱਛ ਲੈਂਦੇ, khalsa ji ਆਹ ਸ਼ਬਦ ਲੱਗਦਾ ਮਹਾਰਾਜ ਨੇ ਉੱਦਾਂ ਹੀ ਨਾ ਪੰਕਤੀ ਰਲਾਉਣ ਨੂੰ ਨਾਲ ਲਾ ਲਿੱਤਾ, ਪਰ ਇੱਦਾਂ ਕਦੀ ਨਹੀਂ ਹੈ। ਇੱਕ ਇੱਕ ਲਗ ਮਾਤਰ ਦੇ ਕੁਝ ਅਰਥ ਨੇ, ਇੱਕ ਇੱਕ ਸ਼ਬਦ ਦੇ ਕੁਝ ਰੰਗ ਨੇ। ਜਿੱਥੇ ਤਰੰਗ ਏ, ਤਰੰਗ ਨੂੰ ਸਮਝਣਾ ਪਏਗਾ। ਕਦੀ ਪਾਣੀ ਦੀਆਂ ਤਰੰਗਾਂ ਦੇਖੀਆਂ? ਜੇ ਕਿਤੇ ਇਸ ਪੰਕਤੀ ਨੂੰ ਪੂਰਾ ਸਮਝ ਲਈਏ ਨਾ, ਤੇ ਆਪ ਜੀ ਨੂੰ ਆਪਣੀਆਂ ਵਾਸ਼ਨਾਵਾਂ, ਆਪਣੀਆਂ ਆਸਾਂ, ਆਪਣੇ ਵਕਾਰ ਛੱਡਣ ਦੀ ਜੁਗਤੀ ਏ ਇਹਨਾਂ ਪੰਕਤੀਆਂ ਦੇ ਵਿੱਚ। ਆਸ ਅਨਿਤ ਤਿਆਗੋ ਤਰੰਗ। ਸਤਿਗੁਰੂ ਕਹਿੰਦੇ ਤਿਆਗੋ ਤਰੰਗ। ਕਿਹਦੀ ਤਰੰਗ? ਆਸ। ਕਿਹੜੀ ਆਸ? ਜਿਹੜੀ ਨਿਤ ਨਹੀਂ ਰਹਿੰਦੀ, ਸਦਾ ਨਹੀਂ ਰਹਿੰਦੀ। ਤਰੰਗ ਕਿਉਂ ਕਹਿੰਦੇ? ਜਦੋਂ ਅਸੀਂ ਸਤਿਗੁਰੂ ਨੂੰ ਪੁੱਛਿਆ, ਸਤਿਗੁਰੂ ਤਰੰਗ ਕਿਉਂ, ਤਰੰਗ ਕਿਉਂ ਕਹਿੰਦੇ ਹੋ? ਪੰਕਤੀ ਤੇ ਬੜੀ ਸੋਹਣੀ ਏ, ਪਰ ਤਰੰਗ ਸ਼ਬਦ ਦਾ ਕੋਈ ਅਰਥ ਨਹੀਂ, ਨਾਲ ਮਿਲਣ ਨਹੀਂ ਡਿਆ, ਸਾਨੂੰ ਸਮਝਾਵੋ। ਟੀਕਾਕਾਰਾਂ ਤੋਂ ਪੜ੍ਹਿਆ ਸੀ, ਉਹਨਾਂ ਦੱਸ ਦਿੱਤਾ ਕਿ ਲਹਿਰਾਂ, ਤਰੰਗਾਂ, ਇਹ ਅਰਥ ਤੇ ਦੱਸ ਦਿੱਤੇ, ਪਰ ਇਹ ਨਾਲ ਨਹੀਂ ਰਲਦਾ, ਸਾਨੂੰ ਸਮਝਾਓ। ਤੇ ਜਦੋਂ ਸਤਿਗੁਰੂ ਨੇ ਸਮਝਾਇਆ ਸੀ ਤੇ ਉਸ ਦਿਨ ਪਕੜ ਚ ਆਇਆ ਸੀ ਕਿ ਅੰਦਰ ਵਾਸ਼ਨਾਵਾਂ ਦੀਆਂ ਤਰੰਗਾਂ ਚੱਲਦੀਆਂ ਨੇ, ਵਾਸ਼ਨਾ ਕਦੀ ਸਥਿਰ ਨਹੀਂ ਹੁੰਦੀ। ਆਪ ਜੀ ਦਾ ਸੁੱਖ, ਦੁੱਖ, ਨੀਂਦ, ਭੁੱਖ, ਵਾਸ਼ਨਾਵਾਂ, ਇਹ ਸਾਰੀਆਂ ਤਰੰਗਾਂ ਦੇ ਜ਼ਰੀਏ ਚੱਲਦੀਆਂ ਨੇ। ਨੀਂਦ ਹੁਣੇ ਆਈ, ਤੁਸੀਂ ਨਾ ਸੁੱਤੇ, ਇਹਨੇ ਤਰੰਗ ਵਾਂਗੂ ਨਿਕਲ ਜਾਣਾ, ਫਿਰ ਉੱਕ ਜਾਣੀ। ਆਪ ਜੀ ਨੂੰ ਭੁੱਖ ਲੱਗੀ ਏ, ਕੁਝ ਨਾ ਛਕਿਆ, ਇਹਨੇ ਨਿਕਲ ਜਾਣਾ। ਆਪ ਜੀ ਦੇ ਮਨ 'ਚ ਕੋਈ ਗਲਤ ਕਰਮ ਕਰਨ ਦੀ ਵਾਸ਼ਨਾ ਜਾਗੀ, ਤੁਸੀਂ ਕਿਸੇ ਹਿਸਾਬ ਨਾਲ ਇਹਨੂੰ ਟਾਲ ਲਿਆ, ਇਹਨੇ ਲੰਘ ਜਾਣਾ। ਇਹ ਸਦਾ ਨਹੀਂ, ਦੁਬਾਰਾ ਆਏਗੀ ਜਾਂ ਦੁਬਾਰਾ ਤੁਸੀਂ ਜ਼ੋਰ ਲਾ ਕੇ ਲਿਆਓਗੇ ਇਹਨੂੰ। ਮਨ ਦੀ ਅੰਦਰ ਦੀ ਬੜੀ ਵਿਚਿੱਤਰ ਖੇਡ ਸਤਿਗੁਰੂ ਨੇ ਸਮਝਾਈ ਸੀ, ਜਿਹਨੂੰ ਪਤਾ ਨਹੀਂ ਅਸੀਂ ਸ਼ਬਦਾਂ 'ਚ ਪਾ ਸਕੀਏ ਕਿ ਨਾ ਪਾ ਸਕੀਏ, ਕਿਉਂਕਿ ਜਦੋਂ ਸਤਿਗੁਰੂ ਸਮਝਾਉਂਦੇ ਨੇ ਉੱਥੇ ਸ਼ਬਦ ਨਹੀਂ ਹੁੰਦੇ, ਉੱਥੇ ਸ਼ਬਦ ਦੀ ਕੋਈ ਬਾਤ ਨਹੀਂ ਹੁੰਦੀ।
ਤੇ ਸਤਿਗੁਰੂ ਕਹਿੰਦੇ ਇਹ ਤਿਆਗੋ ਤਰੰਗ ਏ। ਫਿਰ ਜਦੋਂ ਵਾਸ਼ਨਾਵਾਂ ਤੇ ਅਭਿਆਸ ਕੀਤਾ ਤੇ ਵਾਸ਼ਨਾ ਨੂੰ ਛੱਡਣਾ ਏ ਤੇ ਕਿਵੇਂ ਛੱਡੋ? ਕਿ 24 ਘੰਟੇ ਬੈਠੇ ਰਹੋ ਤੇ ਸੋਚੀ ਜਾਓ ਆਹ ਵਾਸ਼ਨਾ ਨਹੀਂ ਕਰਨੀ, ਕਾਮ ਵਾਸ਼ਨਾ ਨਹੀਂ ਕਰਨੀ। ਉਹ ਜ਼ਿਆਦਾ ਮਜ਼ਬੂਤ ਹੁੰਦੀ, ਜ਼ਿਆਦਾ ਤਾਕਤਵਰ ਹੁੰਦੀ, ਜ਼ਿਆਦਾ ਤੰਗ ਕਰਦੀ ਆਪ ਜੀ ਨੂੰ। ਜਿੰਨਾ ਤੁਸੀਂ ਕਹਿੰਦੇ ਨਾ ਮੈਂ ਕ੍ਰੋਧ ਨਹੀਂ ਕਰਨਾ, ਕ੍ਰੋਧ ਨਹੀਂ ਕਰਨਾ, ਓਨਾ ਕ੍ਰੋਧ ਜ਼ਿਆਦਾ ਆਉਂਦਾ। ਜਿੰਨਾ ਤੁਸੀਂ ਕਹਿੰਦੇ ਮੈਂ ਹੰਕਾਰ ਨਹੀਂ ਕਰਨਾ, ਹੰਕਾਰ ਨਹੀਂ ਕਰਨਾ, ਓਨਾ ਹੰਕਾਰ ਜ਼ਿਆਦਾ ਆਉਂਦਾ। ਜਿੰਨਾ ਤੁਸੀਂ ਕਹਿੰਦੇ ਮੈਂ ਰੂਪ ਨਹੀਂ ਦੇਖਣਾ, ਮੈਂ ਕਾਮ ਨਹੀਂ ਕਰਨਾ, ਓਨਾ ਰੂਪ ਜ਼ਿਆਦਾ ਅੱਖਾਂ ਦੇਖਦੀਆਂ ਨੇ। ਵਜ੍ਹਾ ਕਿਉਂਕਿ ਧਿਆਨ ਜਿਹੜਾ ਏ ਉਹ ਜਿਹੜੀ ਇੱਛਾ ਤੇ ਚਲਿਆ ਜਾਏਗਾ ਆਪ ਜੀ ਦੇ ਅੰਦਰ ਉਹ ਪ੍ਰਗਟ ਹੋਣੀ। ਜੇ ਉਹ ਪਰਮਾਤਮਾ ਤੇ ਚਲਿਆ ਗਿਆ ਤੇ ਪ੍ਰੇਮ, ਜੇ ਉਹ ਕਿਸੇ ਦੇ ਗੁਣ ਤੇ ਚਲਿਆ ਗਿਆ ਤੇ ਖੇੜਾ, ਪਰ ਜੇ ਉਹ ਆਪ ਜੀ ਦੀ ਗਲਤ ਇੱਛਾ ਤੇ ਚਲਿਆ ਗਿਆ ਤੇ ਵਾਸ਼ਨਾ। ਤੇ ਜਦੋਂ ਅਸੀਂ ਇਹ ਚੀਜ਼ ਨੂੰ, ਸੋਚ ਨੂੰ ਭੁੱਲਣਾ ਹੋਵੇ ਤੇ ਬਾਰ-ਬਾਰ ਕਹੀ ਜਾਵੀਏ ਇਹਨੂੰ ਨਹੀਂ ਕਰਨਾ, ਇਹਨੂੰ ਨਹੀਂ ਕਰਨਾ, ਤੇ ਕੀ ਭੁੱਲਾਂਗੇ? ਕਦੀ ਨਹੀਂ ਭੁੱਲ ਸਕਦੇ। ਸਤਿਗੁਰੂ ਕਹਿੰਦੇ ਤਿਆਗੋ ਤਰੰਗ, ਜਦੋਂ ਤੁਹਾਡੇ ਅੰਦਰੋਂ ਤਰੰਗ ਆਉਂਦੀ ਏ ਉਦੋਂ ਤਿਆਗੋ। ਐਵੇਂ ਨਹੀਂ ਕਿ 24 ਘੰਟੇ ਬੈਠੇ ਰਹੋ ਜਾਂ ਸੋਚੀ ਜਾਓ ਕਿ ਮੈਂ ਕਾਮ ਵਾਸ਼ਨਾ ਛੱਡਣੀ, ਮੈਂ ਹੰਕਾਰ ਛੱਡਣਾ, ਮੈਂ ਕ੍ਰੋਧ ਛੱਡਣਾ। ਸਾਡੇ ਨਾਲ ਜਿਹੜੇ ਗੁਰ